ਅੱਜ ਅਸੀਂ ਪਹੁੰਚ ਗਏ ਅੰਮ੍ਰਿਤਸਰ ਦੇ ਵਿੱਚ। ਇੱਧਰ ਦੇਖੋ, ਗੁੜ ਵਾਲੀ ਖੀਰ ਖਾਣ ਵਾਸਤੇ ਤੇ ਨਾਲ ਹੈਗਾ ਰਾਜਮਾ ਚਾਵਲ ਤੇ ਮੇਨ ਗੱਲ ਸਭ ਤੋਂ ਥੱਲੇ ਚੈੱਕ ਕਰੋ, ਮੈਂਗੋ ਲੱਸੀ। ਗਰਮੀਆਂ ਦਾ ਤੋਹਫਾ ਹੀ ਜੇ, ਜਿਹੜੀ ਮੈਂਗੋ ਲੱਸੀ ਤੁਹਾਨੂੰ ਦਿਖਾਤੀ ਸੀ ਨਾ ਨੀਚੇ ਵਾਲੀ, ਇਹ ਹੈਗਾ ਗਰਮੀਆਂ ਦਾ ਤੋਹਫਾ। ਤੇ ਤੁਸੀਂ ਰਸ਼ ਚੈੱਕ ਕਰਨਾ ਨਾ, ਉੱਧਰ ਸਾਹਮਣੇ ਰਸ਼ ਦੇਖੋ, ਪੂਰਾ ਰਸ਼ ਪਿਆ ਆ। ਆਓ ਭਾਈ ਨਾਲ ਕਰਦੇ ਗੱਲਬਾਤ, ਨਾਲੇ ਪੀਨੇ ਮੈਂਗੋ ਲੱਸੀ। ਆ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਜੀ?
ਵਧੀਆ ਬਾਈ।
ਭਾਜੀ, ਪਿਛਲੀ ਗਰਮੀਆਂ 'ਚ ਤੁਸੀਂ ਅੱਤ ਕਰਾਤੀ ਹੈ ਨਾ ਬੱਲੇ ਬੱਲੇ ਮੈਂਗੋ ਲੱਸੀ ਦੇ ਨਾਲ।
ਜੀ ਜੀ ਬਾਈ।
ਤੇ ਭਾਜੀ, ਹੁਣ ਗਰਮੀਆਂ ਦਾ ਮੌਸਮ ਹੋ ਗਿਆ ਸ਼ੁਰੂ।
ਹਾਂਜੀ ਹਾਂਜੀ।
ਤੇ ਹੁਣ ਕਿਹੜੀ ਚੀਜ਼ ਲੈ ਕੇ ਆਏ ਜੀ?
ਭਾਈ, ਮੇਰੇ ਕੋ ਰਾਜਮਾ ਚਾਵਲ ਹੈਗੇ ਆ, ਗੁੜ ਵਾਲੀ ਖੀਰ ਹੈਗੀ ਆ, ਲੱਸੀ ਹੈਗੀ ਆ ਚਾਟੀ ਦੀ ਤੇ ਮੈਂਗੋ ਲੱਸੀ ਹੈਗੀ ਆ।
ਅੱਛਾ ਅੱਛਾ।
ਨਾਲ ਸੈਲਡ ਰੱਖਿਆ।
ਅੱਛਾ, ਤੇ ਭਾਜੀ, ਖਾਣ ਪੀਣ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆ ਤੁਹਾਡੇ ਕੋਲ?
ਰਾਜਮਾ ਚਾਵਲ ਹੁੰਦੇ ਆ ਭਾਜੀ।
ਭਾਜੀ, ਦਿਖਾਓਗੇ ਕਿਹੜੇ ਜੇ?
ਬਾਸਮਤੀ 1121 ਰਾਈਸ ਹੁੰਦੇ ਆ ਭਾਜੀ।
ਠੀਕ ਆ ਭਾਜੀ। ਇਹ ਭਾਜੀ ਰਾਜਮਾ ਆ ਗਏ। ਠੀਕ ਆ ਸਰ।
ਸਮਾਪਤੀ ਲੇਟ ਆ ਜਾਣਾ। ਮੈਂਗੋ ਲੱਸੀ ਹੈਗੀ ਆ ਭਾਜੀ।
ਇਹ ਭਾਜੀ ਮੈਂਗੋ ਲੱਸੀ ਆ ਗਈ ਹੈ ਨਾ?
ਫਲੇਵਰਡ ਲੱਸੀ ਹੈਗੀ ਆ।
ਇਹ ਭਾਜੀ ਗਰਮੀਆਂ ਦਾ ਤੋਹਫਾ ਏ।
ਬਿਲਕੁਲ ਬਿਲਕੁਲ।
ਇਹ ਆ ਗਿਆ ਗਰਮੀਆਂ ਦਾ ਤੋਹਫਾ ਆ ਮੈਂਗੋ ਲੱਸੀ। ਅੱਜ ਭਾਜੀ ਆਪਾਂ ਲੇਟ ਹੋ ਗਏ, ਸਮਾਨ ਜ਼ਿਆਦਾ ਮੁੱਕਣ ਡਿਆ ਹਨਾ ਆਪਣੇ ਕੋਲ।
ਬਿਲਕੁਲ ਭਾਈ, ਐਕਚੁਅਲੀ ਤੁਸੀਂ ਲੇਟ ਜੋ ਨਾ।
ਠੀਕ ਹੈ, ਠੀਕ ਆ।
ਹਾਂ, ਆਹ ਚਾਟੀ ਦੀ ਲੱਸੀ ਹੈ ਭਾਈ। ਇਹ ਨਮਕੀਨ ਹੁੰਦੀ ਹੈ, ਜਿਹਨੇ ਮਿੱਠੀ ਨਹੀਂ ਪੀਣੀ ਨਾ ਜਾਂ ਫਲੇਵਰਡ ਨਹੀਂ ਪੀਣੀ, ਆਹ ਚਾਟੀ ਦੀ ਹੈ। ਕਾਲੀ ਮਿਰਚ ਪਾਈ ਹੁੰਦੀ, ਜੀਰਾ ਪਾਇਆ ਹੁੰਦਾ, ਕਾਲਾ ਲੂਣ ਪਾਇਆ ਹੁੰਦਾ।
ਅੱਛਾ, ਇਹ ਚਾਟੀ ਦੀ ਲੱਸੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਭਾਜੀ, ਇਹਦੇ ਵਿੱਚ ਕੀ ਆ?
ਇਹ ਚ ਪਾਣੀ ਆ, ਇੱਧਰ ਖੀਰ ਹੈਗੀ ਹੈ ਭਾਜੀ।
ਅੱਛਾ, ਖੀਰ ਕਿਹੜੀ ਜੇ?
ਗੁੜ ਵਾਲੀ ਖੀਰ ਹੈ ਭਾਜੀ।
ਅੱਛਾ, ਗੁੜ ਵਾਲੀ ਖੀਰ। ਕਿਆ ਬਾਤ ਹੈ।
ਭਾਈ, ਇਹਦੇ ਚ ਗੁੜ ਪੈਂਦਾ?
ਹਾਂਜੀ ਹਾਂਜੀ।
ਭਾਜੀ, ਜੇ ਪ੍ਰਾਈਸ ਦੀ ਗੱਲ ਕਰੀਏ ਤੇ ਮੈਂਗੋ ਲੱਸੀ ਦਾ ਪ੍ਰਾਈਸ ਕੀ ਹੈ ਗਲਾਸ ਦਾ?
ਮੈਂਗੋ ਲੱਸੀ ਭਾਈ 40 ਰੁਪਏ ਦਾ ਜੋ।
ਅੱਛਾ।
ਚਾਟੀ ਦੀ ਲੱਸੀ 20 ਰੁਪਏ ਦੀ ਜੋ।
ਠੀਕ ਆ।
ਤੇ ਰਾਜਮਾ ਚਾਵਲ ਦੀ ਪਲੇਟ 50 ਰੁਪਏ ਦੀ ਜੋ। ਤੇ ਗੁੜ ਵਾਲੀ ਖੀਰ ਹੈਗੀ, ਉਹਦੀ 40 ਰੁਪਏ ਦੀ ਕੋਲ।
ਠੀਕ ਹੈ ਸਰ। ਤੇ ਭਾਜੀ, ਜੇ ਕਿਸੇ ਨੇ ਖਾਣ ਵਾਸਤੇ ਉਹਨਾਂ ਦੇ ਕਿੱਥੇ ਆਵੇ ਤੁਹਾਡੇ ਕੋਲ?
ਕੰਪਨੀ ਬਾਗ ਦੇ ਭਾਈ ਬਾਹਰਲੀ ਸਾਈਡ ਮੈਂ ਲਾਣਾ ਜੋ। ਤੁਸੀਂ ਜਦੋਂ ਆਪਣਾ ਨੋਵਲਟੀ ਚੌਂਕ ਤੋਂ ਕ੍ਰਿਸਟਲ ਚੌਂਕ ਵੱਲ ਨੂੰ ਜਾਂਦੇ ਜੋ ਤੇ ਮਾਲਵੀਆ ਰੋਡ ਦੇ ਉੱਤੇ ਲਾਇਆ ਹੁੰਦਾ ਜੋ, ਆਰਟ ਗੈਲਰੀ ਦੇ ਆਪੋਜ਼ਿਟ ਜੋ, ਬਿੱਲੇ ਦੀ ਹੱਟੀ ਦੇ ਆਪੋਜ਼ਿਟ।
ਅੱਛਾ, ਤੇ ਭਾਜੀ, ਮੈਂਗੋ ਲੱਸੀ ਪਿਆਓਗੇ ਸਾਨੂੰ?
ਬਿਲਕੁਲ ਬਿਲਕੁਲ।
ਭਾਜੀ, ਪਿਆਓ ਮੈਂਗੋ ਲੱਸੀ, ਇੱਕ ਇੱਕ ਗਲਾਸ ਪਿਆਓ, ਕਿਉਂਕਿ ਗਰਮੀ ਹੋ ਗਈ ਸ਼ੁਰੂ ਹਨਾ।
ਹਾਂ ਹਾਂ, ਬਿਲਕੁਲ ਭਾਈ।
ਤੇ ਉਹਦੇ ਕਰਕੇ ਹੁਣ।
ਤੇ ਭਾਜੀ, ਇਹ ਬਣਾਉਂਦੇ ਕਿੱਦਾਂ ਜੀ?
ਚਾਟੀ 'ਚ ਬਣਾਉਣਾ ਭਾਈ ਮੈਂ।
ਚਾਟੀ 'ਚ?
ਹਾਂ ਹਾਂ।
ਭਾਜੀ, ਮੈਂਗੋ ਲੱਸੀ ਦੇ ਵਿੱਚ ਮੈਂਗੋ ਕਿੰਨਾ ਕੁ ਪਾਉਂਦੇ ਫਿਰ?
ਭਾਈ, ਮੈਂਗੋ ਕ੍ਰਸ਼ ਐਡ ਹੁੰਦਾ ਹੈ, ਫਲੇਵਰਡ ਲੱਸੀ ਹੈਗੀ ਬੇਸਿਕਲੀ ਨਾ।
ਅੱਛਾ, ਫਲੇਵਰਡ ਲੱਸੀ ਹੈ
ਜਿਹੜੀ ਚਾਟੀ ਦੀ, ਉਹ ਪ੍ਰੋਪਰ ਉਹ ਵਾਲੀ ਚਾਟੀ ਦੀ ਲੱਸੀ ਹੈਗੀ ਆ।
ਠੀਕ ਆ ਭਾਜੀ।
ਹਾਂਜੀ।
ਤੇ ਭਾਜੀ, ਇਹਦਾ ਪ੍ਰਾਈਸ ਕਿੰਨਾ?
ਇਹ 40 ਰੁਪਏ ਦਾ ਗਲਾਸ।
40 ਰੁਪਏ ਦਾ।
ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ, ਜਿਹੜੀ ਆਪਣੀ ਮੈਂਗੋ ਲੱਸੀ ਦਾ ਜਿਹੜਾ ਗਲਾਸ ਆ, ਉਹ ਬਣ ਕੇ ਭਾਈ ਨੇ ਹੋ ਗਿਆ ਰੈਡੀ, ਸਾਡੇ ਕੋਲ ਆ ਗਿਆ ਵਾ। ਇਹਨੂੰ ਕਰਦੇ ਹਾਂ ਹੁਣ ਟੇਸਟ ਤੇ ਤੁਹਾਨੂੰ ਦੱਸਦੇ ਹਾਂ ਜੀ ਇਹਦਾ ਟੇਸਟ ਕਿਵੇਂ ਦਾ ਵਾ। ਆਓ ਫਿਰ ਇਹਨੂੰ ਟੇਸਟ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਟੇਸਟ ਕਿਵੇਂ ਦਾ। ਲੋ ਜੀ, ਆਪਣੀ ਜਿਹੜੀ ਮੈਂਗੋ ਲੱਸੀ ਆ ਉਹ ਹੋ ਗਈ ਆ ਰੈਡੀ, ਦੇਖ ਸਕਦੇ ਜੀ ਤੁਸੀਂ। ਪਰ ਇਹਨੂੰ ਕਰਦੇ ਆ ਟੇਸਟ ਤੇ ਦੱਸਦੇ ਆ ਇਹਦਾ ਟੇਸਟ ਕਿਵੇਂ ਦਾ। ਆਹਾ ਬਾਮਣ ਭਾਜੀ, ਗਰਮੀਆਂ ਦਾ ਤੋਹਫਾ ਹੀ ਜੀ। ਇੱਕ ਵਾਰੀ ਪੀਓਗੇ ਨਾ ਤਾਂ ਤੁਸੀਂ ਤੇ ਭੱਜੇ ਭੱਜੇ ਆਉਣਾ ਮੈਂਗੋ ਲੱਸੀ ਪੀਣ ਵਾਸਤੇ।
ਗਰਮੀਆਂ ਦਾ ਤੋਹਫਾ।
ਇੱਧਰ ਵੇਖੋ, ਇਹਦਾ ਪ੍ਰਾਈਸ ਭਾਈ ਨੇ ਦੱਸਿਆ 50 ਰੁਪਏ ਹੈ ਨਾ। ਤੇ ਮੈਂ ਨਾ ਲੱਸੀ ਪੀਓ ਤੇ ਗਰਮੀਆਂ 'ਚ ਨਜ਼ਾਰੇ ਲਓ। ਵੇਖੋ, ਕਿਆ ਬਾਤ।